ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਆ ਤੁਸੀਂ ਸਾਰੇ ਆਪਣੇ ਘਰਾਂ 'ਚ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਵਧੀਆ, ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ 'ਚ ਆ। ਫਤਿਹ ਦੇ ਐਕਸ਼ਨ ਚੈੱਕ ਕਰੋ ਤੇ ਇਹ ਦੇਖੋ ਕਿੱਦਾਂ ਡਾਂਸ ਕਰ ਰਿਹਾ ਸੀਗਾ, ਕਿਉਂਕਿ ਪਿੱਛੇ ਆਪਣੇ ਪੈਲਸ ਆ, ਜਦੋਂ ਵੀ ਉੱਥੇ ਕੋਈ ਪ੍ਰੋਗਰਾਮ ਹੁੰਦਾ ਤੇ ਨੱਚਦੇ ਆ। ਸਵੇਰੇ ਆਪਾਂ ਬਣਾਏ ਮੂਲੀਆਂ ਵਾਲੇ ਪਰੌਂਠੇ, ਜੋ ਕਿ ਬਹੁਤ ਹੀ ਟੇਸਟੀ ਬਣੇ ਸੀਗੇ, ਤੇ ਬੱਚੇ ਸਾਰੇ ਸਕੂਲ ਚਲੇ ਗਏ ਸੀਗੇ। ਤੇ ਉਸ ਤੋਂ ਬਾਅਦ ਮੈਂ ਬਣਾਈ ਥੋੜ੍ਹੀ ਜਿਹੀ ਗਚਕ, ਜੋ ਕਿ ਮੌਸਮ ਬਦਲ ਗਿਆ ਤੇ ਅੱਜ ਕੱਲ੍ਹ ਖਾਣ 'ਚ ਵੀ ਬਹੁਤ ਵਧੀਆ ਲੱਗਦੀ ਆ, ਹੈ ਨਾ, ਤੇ ਟੇਸਟੀ ਵੀ ਹੁੰਦੀ ਹੈ। ਤੇ ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਇਹਨੂੰ ਘਰੇ ਬਣਾਇਆ ਜਾਵੇ। ਯਕੀਨ ਮੰਨਿਓ, ਇੰਨੀ ਟੇਸਟੀ ਬਣੀ ਸੀਗੀ ਨਾ, ਮਤਲਬ ਆਪਾਂ ਕਹਿ ਨਹੀਂ ਸਕਦੇ ਵੀ ਇਹ ਆਪਾਂ ਘਰੇ ਬਣਾਈ ਆ। ਮੁੱਲ ਦੀ ਨਾਲੋਂ ਵੀ ਜ਼ਿਆਦਾ ਟੇਸਟੀ ਬਣੀ ਸੀਗੀ ਇਹ। ਤੇ ਬਣਾਉਣੀ ਵੀ ਨਾਲੇ ਬਹੁਤ ਹੀ ਜ਼ਿਆਦਾ ਸੌਖੀ ਆ, ਕੋਈ ਬਹੁਤੀ ਔਖੀ ਵੀ ਨਹੀਂ ਤੇ ਕੋਈ ਬਹੁਤਾ ਸਮਾਨ ਵੀ ਨਹੀਂ ਆਪਾਂ ਨੂੰ ਇਹਨੂੰ ਬਣਾਉਣ ਵਾਸਤੇ ਚਾਹੀਦਾ ਹੈਗਾ ਗਾ। ਸਿਰਫ ਮੂੰਗਫਲੀ, ਗੁੜ ਤੇ ਇੱਕ ਥੋੜ੍ਹਾ ਜਿਹਾ ਦੇਸੀ ਘਿਓ, ਤਿੰਨ ਚੀਜ਼ਾਂ ਦੇ ਨਾਲ ਆਪਣੀ ਜਿਹੜੀ ਗਚਕ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ, ਤੇ ਜੋ ਕਿ ਖਾਣ ਦੇ ਵਿੱਚ ਵੀ ਬਹੁਤ ਵਧੀਆ। ਤੇ ਵੈਸੇ ਵੀ ਸਰਦੀਆਂ ਦੇ ਵਿੱਚ ਦਾ ਮੌਸਮ ਆ ਹੀ ਚੁੱਕਿਆ ਹੈ ਗੱਚਕ ਦਾ, ਹੈ ਨਾ। ਤੇ ਮੂੰਗਫਲੀ ਇਕੱਲੀ ਨਾਲ ਖੰਘ ਵੀ ਹੋ ਜਾਂਦੀ ਹੈ ਤੇ ਗੁੜ ਗਰਮ ਵੀ ਹੁੰਦਾ ਏ, ਤੇ ਦੋਨੇ ਚੀਜ਼ਾਂ ਮਿਕਸ ਹੋ ਜਾਂਦੀਆਂ ਨਾਲੇ, ਤੇ ਖਾਣੀਆਂ ਵੀ ਸੌਖੀਆਂ ਏ। ਤੇ ਆਪਣੀ ਗੱਚਕ ਬਣ ਕੇ ਹੋ ਗਈ ਸੀ ਤਿਆਰ। ਉਸ ਤੋਂ ਬਾਅਦ ਆਪਣੇ ਘਰੇ ਆਈ ਅੱਜ ਮਠਿਆਈ। ਪੈਕਿੰਗ ਇੰਨੀ ਵਧੀਆ ਸੀਗੀ ਕਿ ਡੱਬਾ ਖੋਲ੍ਹਣ ਨੂੰ ਮੇਰਾ ਦਿਲ ਨਹੀਂ ਕਰ ਰਿਹਾ ਸੀਗਾ। ਮੈਂ ਤਾਂ ਪੈਕਿੰਗ ਦੇਖ ਕੇ ਖੁਸ਼ ਹੋ ਗਈ ਵੀ ਕਿੰਨੀ ਵਧੀਆ ਪੈਕਿੰਗ ਕੀਤੀ ਹੋਈ ਆ। ਵੈਸੇ ਤਾਂ ਸਾਰੇ ਅੱਜ ਕੱਲ੍ਹ ਐਂ ਕਰਦੇ ਆ, ਮੁੱਲ ਦੀਆਂ ਮਠਿਆਈਆਂ ਹੁੰਦੀਆਂ ਜੀ। ਅੱਜ ਸੈਚਰਡੇ ਸੀਗਾ ਤੇ ਘਰੇ ਆ ਗਏ ਸੀਗੇ। ਬੱਚਿਆਂ ਦੇ ਧੋਤੇ ਫਿਰ ਮੈਂ ਵਾਲ ਆ। ਫਤਿਹ ਸਿੰਘ ਸਾਡਾ ਝੂਲੇ ਤੇ ਬੈਠਾ ਤੇ ਇੱਧਰ ਮਹਿਕਪ੍ਰੀਤ ਇੱਧਰ ਬੈਠਾ ਸੀਗਾ। ਇਹ ਸੀਗਾ ਆਪਣਾ ਅੱਜ ਦਾ ਵਲੌਗ। ਵੀਡੀਓ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ।